ਫਿਰ ਇੱਦਾਂ ਮੇਰੇ ਨਾਲ ਗੰਦੀਆਂ ਗੱਲਾਂ ਕੀਤੀਆਂ ਗਈਆਂ, ਗਲਤ ਹਰਕਤਾਂ ਕੀਤੀਆਂ ਗਈਆਂ, ਮੇਰੇ ਨਾਲ ਛੇੜਖਾਨੀਆਂ ਕੀਤੀਆਂ ਗਈਆਂ।
ਇਹ ਆਰੋਪ ਮੇਰੇ ਫਾਦਰ ਤੇ ਇਹ ਲਗਾਏ ਗਏ ਨੇ ਕਿ ਮੇਰੇ ਫਾਦਰ ਨੇ ਕੋਈ ਗਲਤ ਗੱਲਾਂ ਕੀਤੀਆਂ ਉਹਦੇ ਨਾਲ, ਤੇ ਜਿਹੜੀ ਉਹ ਕੁੜੀ ਆ, ਉਹ ਸਾਡੀ ਮੇਰੀ ਖੁਦ ਦੀ ਭਤੀਜੀ ਆ, ਉਹ ਮੇਰੀ ਭੂਆ ਦੀ ਪੋਤਰੀ ਹੈਗੀ ਆ।
ਫਿਰ ਮੈਂ ਉਹਨਾਂ ਦੇ ਮਗਰ ਚਲ ਗਈ। ਫਿਰ ਮੈਂ ਡੈਡੀ ਨੂੰ ਕਿਹਾ, ਡੈਡੀ, ਮਾਮਾ ਮੇਰੇ ਨਾਲ ਇੱਦਾਂ ਦੀਆਂ ਗੰਦੀਆਂ ਗੱਲਾਂ ਕਰਦਾ ਵਾ, ਜਾਂ ਉਹਨੂੰ ਘਰੋਂ ਕੱਢ ਜਾ ਜਾਂ ਮੈਂ ਗੁਆਂਢੀਆਂ ਘਰ ਚਲ ਜਾਂਦੀ ਹਾਂ। ਡੈਡੀ ਕਹਿੰਦਾ ਕਿ ਤੂੰ ਗੁਆਂਢੀਆਂ ਘਰ ਚਲ ਜਾ। ਫਿਰ
ਜਿਹੜੀ ਸਾਰੀ ਗੱਲ ਸ਼ੁਰੂਆਤ ਹੋਈ ਸੀ ਕਿ ਉਹ ਕੁੜੀ ਪੜ੍ਹਦੀ ਸੀ ਸਕੂਲੇ ਤੇ ਮੁੰਡਾ ਜਿਹੜਾ ਸਾਡੇ ਪਿੰਡ ਦੇ ਵਿੱਚ ਰਹਿੰਦਾ ਵਾ, ਉਹਦੇ ਨਾਲ ਉਹਦੀ ਉਹਦਾ ਰਿਲੇਸ਼ਨ ਚੱਲਦਾ ਸੀ। ਈਵਨ ਕਿ ਸਕੂਲ ਵਾਲਿਆਂ ਨੇ ਵੀ ਇਹਦੇ ਘਰਦਿਆਂ ਨੂੰ ਬੁਲਾ ਕੇ ਸ਼ਿਕਾਇਤ ਕੀਤੀ ਕਿ ਕੁੜੀ ਤੁਹਾਡੀ ਖਰਾਬ ਹੈਗੀ ਆ, ਕੁੜੀ ਤੁਹਾਡੀ ਗਲਤ ਗੱਲਾਂ ਕਰਦੀ ਆ, ਇਹਦਾ ਕਰੈਕਟਰ ਸਹੀ ਨਹੀਂ ਹੈਗਾ।
ਪੜ੍ਹਾਉਣ ਦੇ ਬਹਾਨੇ ਇਹਨਾਂ ਨੇ ਮੇਰੇ ਤੋਂ ਰੱਖ ਲਈ ਆ ਤੇ ਮਗਰੋਂ ਵੀ ਇੱਦਾਂ ਗੰਦੀਆਂ ਛੇੜਖਾਨੀਆਂ ਗੱਲਾਂ ਕਰਦੇ ਰਹੇ ਆ। ਦਸ ਸਾਲ ਪਹਿਲਾਂ ਇਹਨਾਂ ਮੇਰੇ ਨਾਲ ਵੀ ਇਸ ਤਰ੍ਹਾਂ ਵੀ ਕੀਤੀ ਸੀ, ਮੇਰੇ ਗਲ ਪਿਆ ਸੀ, ਮੈਨੂੰ ਥੱਲੇ ਢਾਇਆ ਸੀ, ਅਸੀਂ ਥਾਣਿਓ ਥਾਣੀ ਹੋਏ ਸਾਂ।
ਕਿਹੜਾ ਪਿੰਡ ਹੈ?
ਮੇਰਾ ਨਾਮ ਸੰਦੀਪ ਕੌਰ ਆ, ਮੇਰਾ ਪਿੰਡ ਕਸੇਲ ਆ।
ਕੀ ਸਾਰਾ ਮਾਮਲਾ ਹੈਗਾ ਜਿਹੜਾ ਤੁਹਾਡੇ ਡੈਡੀ ਤੇ ਆਰੋਪ ਲਗਾਏ ਗਏ ਆ ਕੁੜੀ ਵੱਲੋਂ?
ਇਹ ਆਰੋਪ ਮੇਰੇ ਫਾਦਰ ਤੇ ਇਹ ਲਗਾਏ ਗਏ ਨੇ ਕਿ ਮੇਰੇ ਫਾਦਰ ਨੇ ਕੋਈ ਗਲਤ ਗੱਲਾਂ ਕੀਤੀਆਂ ਉਹਦੇ ਨਾਲ, ਤੇ ਜਿਹੜੀ ਉਹ ਕੁੜੀ ਆ, ਉਹ ਸਾਡੀ ਮੇਰੀ ਖੁਦ ਦੀ ਭਤੀਜੀ ਆ, ਉਹ ਮੇਰੀ ਭੂਆ ਦੀ ਪੋਤਰੀ ਹੈਗੀ ਆ। ਜਿਹੜੀ ਸਾਰੀ ਗੱਲ ਸ਼ੁਰੂਆਤ ਹੋਈ ਸੀ ਕਿ ਉਹ ਕੁੜੀ ਪੜ੍ਹਦੀ ਸੀ ਸਕੂਲੇ ਤੇ ਮੁੰਡਾ ਜਿਹੜਾ ਸਾਡੇ ਪਿੰਡ ਦੇ ਵਿੱਚ ਰਹਿੰਦਾ ਵਾ, ਉਹਦੇ ਨਾਲ ਉਹਦੀ ਉਹਦਾ ਰਿਲੇਸ਼ਨ ਚੱਲਦਾ ਸੀ। ਈਵਨ ਕਿ ਸਕੂਲ ਵਾਲਿਆਂ ਨੇ ਵੀ ਇਹਦੇ ਘਰਦਿਆਂ ਨੂੰ ਬੁਲਾ ਕੇ ਸ਼ਿਕਾਇਤ ਕੀਤੀ ਕਿ ਕੁੜੀ ਤੁਹਾਡੀ ਖਰਾਬ ਹੈਗੀ ਆ, ਕੁੜੀ ਤੁਹਾਡੀ ਗਲਤ ਗੱਲਾਂ ਕਰਦੀ ਆ, ਇਹਦਾ ਕਰੈਕਟਰ ਸਹੀ ਨਹੀਂ ਹੈਗਾ। ਇਹਦੇ ਪੇਰੈਂਟਸ ਗਏ ਆ। ਵਕੇਸ਼ਨਸ ਤੋਂ ਪਹਿਲਾਂ ਦੀ ਗੱਲ ਆ, ਮਈ ਤੋਂ ਪਹਿਲਾਂ ਦੀ ਗੱਲ ਆ। ਮਈ ਤੋਂ ਬਾਅਦ ਹੁਣ ਅੱਜ ਅਗਸਤ ਹੋ ਗਿਆ, ਨਾ ਉਹ ਕੁੜੀ ਸਕੂਲੇ ਜਾਣ ਡਈ ਆ। ਸਿਰਫ ਇਸੇ ਵਜ੍ਹਾ ਨਾਲ। ਉਹਦੇ ਪੇਰੈਂਟਸ ਨੂੰ ਵੀ ਇਹ ਪਤਾ ਵਾ, ਉਹਦੇ ਫਾਦਰ ਸਾਹਿਬ, ਕੁੜੀ ਦੇ ਜਿਹੜੇ ਫਾਦਰ ਸਾਹਿਬ ਆ ਕੁਲਦੀਪ ਸਿੰਘ, ਉਹ ਸਾਡੇ ਘਰੇ ਆਉਂਦੇ ਰਹੇ ਆ, ਮੇਰੇ ਫਾਦਰ ਨੂੰ ਕਹਿੰਦੇ ਰਹੇ ਆ ਕਿ ਮਾਮਾ ਜੀ, ਇਹਨੂੰ ਆ ਕੇ ਸਮਝਾਓ, ਮੇਰੀ ਕੁੜੀ ਨੇ ਬਾਹਰ ਭੱਜ ਜਾਣਾ ਵਾ, ਇਸ ਮੁੰਡੇ ਨਾਲ ਚਲੇ ਜਾਣਾ ਵਾ। ਮੁੰਡਾ ਪੜ੍ਹਦਾ ਜੇ ਨਾਈਨਥ 'ਚ ਤੇ ਕੁੜੀ ਹੈਗੀ ਜੇ ਪਲੱਸ ਵਨ 'ਚ। ਪ੍ਰਪੋਜ਼ ਤਾਂ ਕਿਹਨੇ ਕੀਤਾ ਜੇ? ਮੁੰਡੇ ਨੇ। ਮੁੰਡੇ ਨੇ ਕੁਝ ਵੀ ਨਹੀਂ ਕਿਹਾ। ਇਹੀ ਕੁੜੀ ਉਹਨੂੰ ਮਨਾਉਂਦੀ ਰਹੀ ਆ ਪਹਿਲਾਂ ਤਿੰਨ ਚਾਰ ਮਹੀਨੇ, ਉਹਦੇ ਤੇ ਪਿੱਛੇ ਪ- ਪੈਂਦੀ ਰਹੀ ਆ। ਉਸ ਤੋਂ ਬਾਅਦ ਮੇਰੀ ਮਾਤਾ ਦਾ ਦੇਹਾਂਤ ਹੋ ਚੁੱਕਿਆ ਵਾ, ਮੇਰੀ ਮਾਤਾ ਮਰ ਚੁੱਕੀ ਆ। ਇਹਦੀ ਮਾਤਾ ਨੂੰ ਇਸ ਗ- ਇਸ ਬਾਰੇ ਵੀ ਸੱਦਿਆ ਗਿਆ ਕਿ ਤੇਰੀ ਮਾਤਾ ਜਿੰਦਾ ਵਾ ਕਿ ਨਹੀਂ। ਇਹਨੇ ਬਹੁਤ ਜ਼ਿਆਦਾ ਹੀ ਸਕੂਲ ਦੇ ਵਿੱਚ ਝੂਠ ਬੋਲਿਆ ਵਾ, ਹਰ ਕੁੜੀ ਤੇ ਇਲਜ਼ਾਮ ਲਾਉਂਦੀ ਆ। ਬਹੁਤ ਹੀ ਇਹਦਾ ਕਰੈਕਟਰ ਹੈ ਜਿਹੜਾ ਬਹੁਤ ਖਰਾਬ ਹੈਗਾ ਵਾ। ਉਸ ਤੋਂ ਬਾਅਦ ਹਾਂਜੀ, ਇਹਦੀ ਉਹ ਇਹਦੇ ਦਾਦਾ ਜੀ ਲੱਗਦੇ ਨੇ ਮੇਰੇ, ਮਤਲਬ ਮੇਰੀ ਭੂਆ ਦੀ ਪੋਤਰੀ ਆ ਤੇ ਇਹਨਾਂ ਦੇ ਮਾ- ਮਤਲਬ ਇਹਦੇ ਫਾਦਰ ਦੇ ਮਾਮਾ ਜੀ ਲੱਗਦੇ ਨੇ।
ਵੀਡੀਓ ਵਗੈਰਾ ਕੋਈ ਹੈ ਜਿਹੜੀ ਕੀ ਲੱਗਦੇ ਆ? ਇਹ ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਇਹ ਕੁੜੀ ਨਾਬਾਲਿਗ ਆ।
ਨਾਬਾਲਗ ਹੈ।
ਹਾਂਜੀ।
ਤੁਹਾਡੇ ਪਿਤਾ ਜੀ ਦਾ ਕੀ ਨਾਮ ਪੂਰਾ?
ਮੇਰੇ ਪਿਤਾ ਜੀ ਦਾ ਨਾਮ ਕੈਪਟਨ ਗੁਰਮੀਤ ਸਿੰਘ ਨੇ। ਬਦਨਾਮੀ ਦੀ ਜਿਹੜੀ ਮੇਨ ਵਜ੍ਹਾ ਉਹ ਹੈਗੀ ਜੇ ਪੈਲੀ। ਸਾਡਾ ਸੀ ਵਿਰੋਧੀਆਂ ਨਾਲ, ਜਗ- ਅ, ਲਾਲੀ ਦੇ ਨਾਲ, ਪੰਮੇ ਗਾਡੀ ਦੇ ਨਾਲ, ਇਹਨਾਂ ਨਾਲ ਸਾਡੇ ਪੈਲੀ ਦਾ ਝਗੜਾ ਸੀ। ਬਲਕਿ ਜੇ ਤੇ ਉਹ- ਤੁਸੀਂ ਉਹ ਵੀ ਵੇਖੋ ਤੇ ਉਹਦੇ ਵਿੱਚ ਵੀ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ ਸਾਡੀ ਪੈਲੀ ਦੇ ਵਿੱਚ। ਇਹਨਾਂ ਨੇ ਸਾਡੀ ਪੈਲੀ ਵੀ ਵਾਹੀ ਆ। ਉਸ ਝਗੜੇ ਕਰਕੇ ਇਹਨਾਂ ਨੇ ਇਹ ਕੁੜੀ ਨੂੰ ਯੂਜ਼ ਕੀਤਾ। ਕੁੜੀ ਨੂੰ ਯੂਜ਼ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਤੇ ਉਹਨਾਂ ਤੋਂ ਗਲਤ ਬਿਆਨ ਬੁਲਵਾਏ ਜਾਣ ਡੇ ਆ, ਉਹਨਾਂ ਤੋਂ ਗਲਤ ਚੀਜ਼ਾਂ ਕਰਵਾਈ ਜਾਣੀਆਂ। ਬਲਕਿ ਇਹੋ ਜਿਹੀ ਸੱਚਾਈ ਕੁਝ ਵੀ ਨਹੀਂ ਹੈਗੀ। ਮੇਨ ਮੁੱਦਾ ਸਿਰਫ ਪੈਲੀ ਦਾ, ਪੈਲੀ ਦਾ ਆਪਣਾ ਹੱਥਕੰਡਾ ਵਰਤਾਉਣ ਲਈ। ਹੁਣ ਵੀ ਇਹਨਾਂ ਤੋਂ ਜਾ ਕੇ ਇਹਨਾਂ ਨੇ ਹੱਥ ਤੇ ਇਹ ਮੰਗਾਂ ਰੱਖੀਆਂ ਦੋ ਰਾਜੀਨਾਮੇ ਦੀਆਂ। ਅਸੀਂ ਰਾਜੀਨਾਮੇ ਲਈ ਕਿਹਾ ਵੀ ਨਹੀਂ। ਇਹਨਾਂ ਨੇ ਰਾਜੀਨਾਮੇ ਦੀ ਇਹ ਮੰਗਾਂ ਰੱਖਿਆ ਕਿ ਸਾਨੂੰ ਪੈਲੀ ਚਾਹੀਦੀ ਆ। ਜੇ ਕੁੜੀ ਦੀ ਇੱਜ਼ਤ ਨੂੰ ਇੰਨਾ ਰੱਖਦੇ ਤੇ ਕੁੜੀ ਦੀ ਇੱਜ਼ਤ ਨੂੰ ਪੈਲੀ ਦੇ ਨਾਲ ਤੋਲਦੇ ਆ। ਦੂਜੀ ਚੀਜ਼ ਇਹਨਾਂ ਨੇ ਕਿਹਾ ਕਿ ਸਾ- ਇਹਨਾਂ ਦੇ ਚਾਰ ਪਰਚੇ ਹੋਏ ਆ ਲਾਲੀ ਤੇ, ਲਾਲੀ ਤੇ ਹੋਇਆ, ਪੰਮੇ ਗਾਡੀ ਤੇ ਹੋਇਆ, ਬਾਗੇ ਨਵੇਂ ਤੇ ਹੋਇਆ। ਜੇ ਇਹਨਾਂ ਦੇ ਨਾਲ ਇੰਨਾ ਹੀ ਆ ਤੇ ਇਹ ਕੁੜੀ ਦੀ ਇੱਜ਼ਤ ਪਰਚਿਆਂ ਦੇ ਨਾਲ ਤੋਰਦੇ ਆ। ਇਹਨਾਂ ਨੇ ਪਰਚਿਆਂ ਦਾ ਰਾਜੀਨਾਮੇ ਬਾਰੇ ਗੱਲ ਕੀਤੀ ਆ। ਨਾ ਹੀ ਇਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਉਹਦੇ ਪੈਰੀ ਪਏ, ਨਾ ਹੀ ਉਹਨਾਂ ਦੇ ਪੈਰੀ ਪਏ ਆ, ਨਾ ਅੱਜ ਪਏ ਆ, ਨਾ ਕੱਲ੍ਹ ਪਏ ਆ। ਇਹ ਸਾਰੀ
ਪਿਤਾ ਜੀ ਇਹ ਪਾਰਟੀ ਨਾਲ ਸੰਬੰਧ ਰੱਖਦੇ ਕਿਸੇ ਨਾਲ?
ਹਾਂਜੀ, ਮੇਰੇ ਫਾਦਰ ਸਾਹਿਬ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ।
ਤੇ
ਕੀ ਅਹੁਦਾ ਕੀ ਉਹਨਾਂ ਦਾ ਪਿ- ਇਸ ਪਿੰਡ 'ਚ?
ਪਿੰਡ ਦੇ ਵਿੱਚ ਉਹ ਐਕਸ ਸਰਵਿਸਮੈਨ ਦੇ ਪ੍ਰਧਾਨ ਆ, ਸਰਵ ਸੈਨਿਕ ਦੇ ਵੀ ਪ੍ਰਧਾਨ ਹੈਗੇ ਨੇ, ਆਮ ਆਦਮੀ ਪਾਰਟੀ ਦੇ ਵੀ ਉਹ ਚੇਅਰਮੈਨ ਉੱਥੇ ਹੈਗੇ ਨੇ, ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਦੇ ਵਿੱਚ ਵੀ ਹੈਗੇ ਨੇ। ਤੇ ਇਸੇ ਕਰਕੇ ਇਹਨਾਂ ਨੇ ਉਹਨਾਂ ਨੂੰ ਹੀ ਚੂਜ਼ ਕੀਤਾ ਤਾਂ ਕਿ ਇਹਨਾਂ ਨੇ ਆਪਣਾ ਬਦਲਾ ਕੱਢਣ ਲਈ ਘਿਨੌਣੀ ਹਰਕਤ ਕੀਤੀ ਆ। ਬਲਕਿ ਇਨਕੁਆਇਰੀ ਅਸੀਂ ਐਸਐਸਪੀ ਦੇ ਲਾਈ ਜੇ।
ਇਨਕੁਆਰੀ ਕਿੱਥੇ ਲਾਈ ਜਾਣ ਤੁਹਾਡੇ ਵੱਲੋਂ? ਅੱਛਾ, ਕੀ ਇਨਸਾਫ ਦੀ ਮੰਗ ਕਰਦੇ ਜੀ?
ਅਸੀਂ ਇਹ ਇਨਸਾਫ ਦੀ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਇਹਨਾਂ ਦੋ ਜਿਹੜੀਆਂ ਮਾਵਾਂ ਧੀਆਂ ਹੈਗੀਆਂ, ਇਹਨਾਂ ਦੇ ਨਾਲ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੈਗਾ ਜੇ, ਕੋਈ ਮਾਂ, ਕੋਈ ਇਹਨਾਂ ਦਾ ਕੋਈ ਜੇਠ ਨਹੀਂ ਨਾਲ, ਕੋਈ ਦਿਓਰ ਨਹੀਂ ਨਾਲ, ਕੋਈ ਨਨਾਣ ਨਹੀਂ ਨਾਲ, ਸਾਰੇ ਦੇ ਸਾਰੇ ਸਾਰਾ ਪਰਿਵਾਰ ਸਾਡੇ ਨਾਲ ਹੈਗਾ ਜੇ। ਤੇ ਇਹਨਾਂ ਦੋਵਾਂ ਕੱਲੀਆਂ ਤੁਰੀਆਂ ਫਿਰਦੀਆਂ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਸਾਡਾ ਪਰਚਾ ਕੈਂਸਲ ਹੋਣਾ ਚਾਹੀਦਾ ਵਾ ਤੇ ਇਹਨਾਂ ਦੇ ਖਿਲਾਫ ਬਿਲਕੁਲ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਇਦਾਂ ਦਾ ਕੋਈ ਚੀਜ਼ ਗਾਂਹ ਕਿਸੇ ਤੇ ਨਹੀਂ ਕਰਨੀ ਚਾਹੀਦੀ। ਬਿਲਕੁਲ ਹੀ ਝੂਠ ਹੈਗਾ ਜੇ। ਜਿੱਦਣ ਇਹ ਗੱਲ ਹੋਈ ਆ, ਇਹਦੀ ਮਾਤਾ ਸਾਡੇ ਘਰੇ ਆਈ ਆ, ਮੇਰੇ ਪਿਤਾ ਦੇ ਪੈਰੀ ਪੈਂਦੀ ਰਹੀ ਆ ਕਿ ਮਾਮਾ ਜੀ ਮੇਰੇ ਨਾਲ ਚਲੋ, ਮੇਰੀ ਕੁੜੀ ਨੇ ਚਲੇ ਜਾਣਾ, ਇਹ ਵੀਡੀਓ ਕਾਲਾਂ ਕਰਨਾ ਨਹੀਂ ਹਟਦੀ, ਇਹ ਮੁੰਡੇ ਨੂੰ ਘਰੇ ਬੁਲਾਉਂਦੀ ਹੈਗੀ ਆ। ਅਸੀਂ ਇਹਨੂੰ ਇਹੀ ਗੱਲ ਕਹੀ, ਅਸੀਂ ਸਾਰੇ ਨੇ ਇਹੀ ਗੱਲ ਕਹੀ ਕਿ ਨਹੀਂ ਭਾਬੀ ਜੀ, ਅਸੀਂ ਨਹੀਂ ਜਾਣਾ ਹੈਗਾ, ਕਿ ਤੁਹਾਡੇ ਬੱਚਾ ਤੁਸੀਂ ਆਪ ਸਮਝਾਓ। ਇਹਨੇ ਫਿਰ ਵੀ ਬੜਾ ਸਮਝਾਇਆ। ਮੇਰੇ ਪਿਤਾ ਜੀ ਗਏ ਆ, ਪੰਜ ਦਸ ਮਿੰਟ ਗਏ ਆ, ਉਦੋਂ ਦੀ ਮਾਤਾ ਵੀ ਕੋਲ ਸੀ, ਇਹਦੇ ਪਿਤਾ ਵੀ ਕੋਲ ਸੀ। ਸਮਝਾ ਦੇਣ ਦੀ ਇਹ ਗੱਲ ਕਰਦੇ ਪਏ ਆ, ਚੌਵੀ ਤਰੀਕ ਦੀ ਗੱਲ ਕਰਦੇ ਪਏ ਆ। ਉਸ ਦਿਨ ਸਾਡੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਨਰੇਗਾ ਮੀਟਿੰਗ ਹੋਈ ਸੀ। ਤੁਸੀਂ ਜਾ ਕੇ ਨਰੇਗਾ ਵਾਲਿਆਂ ਤੋਂ ਵੀ ਗੱਲ ਕਰ ਸਕਦੇ ਹੋ, ਕਨਫਰਮੇਸ਼ਨ।
ਉਦੋਂ ਉੱਥੇ ਹੀ ਉਦੋਂ ਕੈਪਟਨ ਸਾਹਿਬ ਉਹ ਕਹਿੰਦੀ, ਉਹਦੀ ਮਾਤਾ ਕਹਿੰਦੀ ਵੀ ਮੈਂ ਮੱਸਿਆ ਸੀ ਉਧਰ ਤੇ ਮੱਸਿਆ ਤੇ ਮੈਨੂੰ ਕਹਿੰਦੇ ਵੀ ਤੂੰ ਜਾ, ਮੱਸਿਆ ਹੋਇਆ ਕੁੜੀ ਰਹਿੰਦੇ ਮੇਰੇ ਕੋਲ, ਮੈਂ ਕੁੜੀ ਪੜਾਉਂਗਾ।
ਉਹ ਇੱਥੇ ਇਸ ਘਰੇ ਹੀ ਸੀ। ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹਦੇ ਘਰ ਦੀ ਗੱਲ ਬਣਨ ਦੀ ਹੋਵੇ, ਇਹ ਸਾਨੂੰ ਸੱਦਣ ਦੀ ਹੋਵੇ ਤੇ ਮੱਸਿਆ ਕੀ ਕਰਨ ਗਈ ਜੀ? ਤੁਸੀਂ ਇਹ ਦੱਸੋ, ਕੋਈ ਮਾਤਾ ਵਾ, ਕੋਈ ਪਿਤਾ ਵਾ, ਜਦੋਂ ਉਹਨੂੰ ਪਤਾ ਕਿ ਸਾਡੇ ਘਰ ਆਹ ਚੀਜ਼ ਬਣੀ ਹੈ ਤੇ ਮੱਸਿਆ ਕੋਈ ਜਾਊਗਾ? ਦੂਜੀ ਗੱਲ ਇਹ ਹੈ ਕਿ ਇਹ ਸਾਡੇ ਘਰੇ ਆਈ ਆ, ਅਸੀਂ ਇਹਦੇ ਘਰੇ ਨਹੀਂ ਗਏ ਹੈਗੇ। ਇਹਨੇ ਸਾਡੇ ਤਰਲੇ ਕੱਢੇ ਆ ਸਾਰੇ ਪਰਿਵਾਰ ਦੇ, ਇਹਨੇ ਆਪਦੀ ਨਨਾਣ ਦੇ ਵੀ ਇਹੀ ਤਰਲੇ ਕੱਢੇ ਆ ਕਿ ਮੇਰੀ ਕੁੜੀ ਨੇ ਚਲੇ ਜਾਣਾ ਜੇ, ਆ ਕੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਮਝਾਓ ਕਿ ਮੇਰਾ ਘਰ ਵਾਲਾ ਨਸ਼ੇੜੀ ਜੇ।
ਕੀ ਲੱਗਦਾ ਫਿਰ?
ਪੋਤਰੀ ਆ ਜੀ, ਉਹਨਾਂ ਦੀ ਇਨਸਾਫੀ ਮੰਗਦੇ ਆ ਜੀ।
ਅਸਲ ਕੀ ਗੱਲ ਹੋਈ ਜੀ?
ਅਸਲ ਜੀ ਹੋਈ ਆ, ਉਹਨਾਂ ਦੀ ਬੇ ਜਿਹੜੀ ਸਾਡੀ ਨਨਾਣ ਦੀ ਪੋਤਰੀ ਸੀ ਨਾ, ਉਹ ਚਾਰ ਮਹੀਨੇ ਪਹਿਲਾਂ ਵੀ ਸਕੂਲ ਦੇ ਵਿੱਚ ਗੱਲ ਚੱਲਣ ਡਈ ਸੀ ਵੀ ਇਦਾਂ ਉਹ ਬੇਟੀ ਆਹ ਕਰਦੀ ਆ, ਬੇਟੀ ਉਹ ਕਰਦੀ ਆ, ਇਦਾਂ ਪੁੱਠੀਆਂ ਸਿੱਧੀਆਂ ਹਰਕਤਾਂ ਸੁਣਦੇ ਹਾਂ। ਪਰ ਕੈਪਟਨ ਸਾਹਿਬ ਨਹੀਂ ਗਏ, ਸੁਣਦੇ ਵੀ ਰਹੇ ਨੇ, ਨਹੀਂ ਗਏ, ਸੁਣ ਕੇ ਵੀ ਉਹ ਨਹੀਂ ਗਏ ਵੀ।
ਹਾਂਜੀ ਹਾਂਜੀ।
ਬਾਅਦ ਦੇ ਵਿੱਚ ਐਂਡ ਹੋ ਗਿਆ। ਬਾਅਦ ਦੇ ਵਿੱਚ ਉਹਦੀ ਮੰਮੀ ਆਂਦੀ ਆ ਵੀ ਇਹ ਕੁੜੀ ਹਟਦੀ ਨਹੀਂ ਗੀ, ਉਹਨੂੰ ਵੀਡੀਓ ਫੋਟੋਆਂ ਪਾਉਂਦੀ ਆ, ਉਹਨੂੰ ਮੋਬਾਇਲ ਫੋਨ ਕਰਦੀ ਆ, ਇਹਨੂੰ ਮਾਮਾ ਜੀ ਸਮਝਾਓ।
ਕਿਹਨੂੰ ਫੋਨ ਕਰਦੀ ਹੈ?
ਉਹ ਮੁੰਡੇ ਨੂੰ ਜਿਹਦੇ ਨਾਲ ਕੋਈ ਗਲਤ ਮਲਤ ਸੀ ਉਹ ਕੁੜੀ ਸਕੂਲੇ।
ਤੁਹਾਨੂੰ ਕੋਈ ਪ੍ਰੂਫ ਵੀ ਵਿਖਾਏ ਗਏ ਜਿਹਦੇ 'ਚ ਕੁੜੀ ਕਿਸੇ ਨਾਲ ਗਲਤ ਮਲਤ ਗੱਲ ਕਰਦੀ ਹੋਵੇ?
ਸਾਨੂੰ ਪ੍ਰੂਫ ਨਹੀਂ ਕੋਈ ਵਿਖਾਏ ਗਏ, ਪਰ ਉਹਦੀ ਮੰਮੀ ਨੇ ਸਾਨੂੰ ਦੱਸਿਆ ਜੀ। ਹਾਂ, ਉਹਦੀ ਮੰਮੀ ਨੇ ਇਹ ਗੱਲ ਕਹੀ। ਇਹ ਗਏ ਨੇ ਤੇਈ ਤਰੀਕ ਨੂੰ ਗਏ ਨੇ, ਪੰਜ ਮਿੰਟ ਗਏ ਨੇ, ਗੱਲਬਾਤ ਕਰਕੇ ਆ ਗਏ ਨੇ। ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਕੀ ਗੱਲ ਆ, ਕੀ ਗੱਲ ਨਹੀਂ ਹੈ ਵੀ। ਉਹਨਾਂ ਮੁੜ ਕੇ ਚੌਵੀ ਵੇ- ਤਰੀਕ ਦੀ ਉਹਨਾਂ ਇਹ ਗੱਲ ਬਣਾ ਕੇ ਰੱਖ ਦਿੱਤੀ ਆ। ਚੌਵੀ ਤਰੀਕ ਨੂੰ ਸਾਡੇ ਘਰ ਨੌ ਵਜੇ ਤੋਂ ਲਾ ਕੇ ਇੱਕ ਵਜੇ ਤੀਕਰ ਮੀਟਿੰਗ ਚੱਲਣ ਡਈ ਆ ਨਰੇਗਾ ਵਾਲਿਆਂ ਦੀ।
ਹਾਂਜੀ।
ਇਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ, ਸਾਡੇ ਘਰ ਮੁੜ ਕੇ ਪੁਲਿਸ ਆ ਗਈ। ਸਾਨੂੰ ਕਿਸੇ ਗੱਲ ਦਾ ਹੀ ਪਤਾ ਨਹੀਂਗਾ ਵੀ ਕੀ ਉਹਨਾਂ ਗੱਲ ਬਣਾ ਲਈ ਆ, ਕੀ ਹੋਏਗਾ। ਤੇ ਚ- ਪੰਜੀ ਤਰੀਕ ਨੂੰ ਸਾਡੇ ਘਰ ਪੁਲਿਸ ਆ ਗਈ ਆ। ਸਾਨੂੰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੂੰ ਫੜ ਕੇ ਲੈ ਗਏ ਆ। ਹਾਂਜੀ।
ਕੀ ਇਲਜ਼ਾਮ ਲਾਇਆ, ਕਿਹੜੀ ਗੱਲੋਂ ਫੜ ਕੇ ਖੜਿਆ?
ਇਲਜ਼ਾਮ ਉਹਨਾਂ ਲਾਇਆ ਵੀ ਕੁੜੀ ਨੂੰ ਛੇੜ ਛੜਾਈ ਕੀਤੀ ਆ ਉਹਨਾਂ, ਉਹ ਕੀਤਾ ਜੀ, ਆਹ ਕੀਤਾ ਜੀ। ਉਹਨਾਂ ਚੌਵੀ ਤਰੀਕ ਦੀ ਪਾਈ ਆ, ਚੌਵੀ ਤਰੀਕ ਨੂੰ ਉਹ ਗਏ ਹੀ ਨਹੀਂ ਗੇ। ਚੌਵੀ ਤਰੀਕ ਨੂੰ ਸਾਡੇ ਘਰ ਇੱਕ ਵਜੇ ਤੀਕ ਮੀਟਿੰਗ ਚੱਲਦੀ ਰਹੀ ਆ।
ਫਿਰ ਤੁਹਾਡੇ ਘਰ ਵਾਲੇ ਦਾ ਨਾਂ ਹੀ ਕਿਉਂ ਲਿਆ ਗਿਆ?
ਹਾਂਜੀ, ਸਾਡੇ ਘਰ ਦਾ ਵਿਰੋਧੀਆਂ ਨੇ ਸਾਡੇ ਨਾਂ ਲਵਾਇਆ ਜੀ।
ਤੁਹਾਡੇ ਘਰ ਦਾ ਨਾਂ ਕਿਉਂ ਲਿਆ ਗਿਆ?
ਸਾਡੇ ਵਿਰੋਧੀ ਆ ਜਿਹੜੇ, ਉਹਨਾਂ ਇਹ ਲਾਗਤਬਾਜ਼ੀ ਨਾਲ ਪਰਚਾ ਦਵਾਇਆ ਆ, ਉਹਨਾਂ ਸਾਰਾ ਧੱਕਾ ਕੀਤਾ ਆ।
ਕਿਹੜੇ ਵਿਰੋਧੀ? ਹੂੰ
ਸਾਡਾ ਕੋਈ ਕਿਸੇ ਇਹਨਾਂ ਨਾਲ ਸਾਡਾ ਘਰਦਿਆਂ ਨਾਲ ਕੋਈ ਮਾਮਲਾ ਨਹੀਂ ਸੀ, ਕੋਈ ਧੱਕਾ ਕੋਈ ਗੱਲਬਾਤ ਨਹੀਂ ਸੀ। ਜੋ ਕਰਾਇਆ ਸਾਡਾ ਵਿਰੋਧੀਆਂ ਨੇ ਕਰਾਇਆ।
ਵਿਰੋਧੀਆਂ ਨੇ ਕੀ ਵਿਰੋਧੀਆਂ ਨੇ ਕੀ ਤੁਹਾਡਾ ਅਹ, ਲੈਣਾ ਦੇਣਾ ਹੈਗਾ, ਕੀ ਰੌਲਾ ਹੈਗਾ?
ਹਾਂਜੀ, ਉਹਨਾਂ ਨਾਲ ਸਾਡਾ ਪੈਲੀ ਦਾ ਝਗੜਾ ਚੱਲਦਾ ਆ, ਉਹਨਾਂ ਤੇ ਪਰਚੇ ਹੋਏ ਆ।
ਹੂੰ
ਉਹਨਾਂ ਸਾਡੇ ਨਾਲ ਲਾਗਤਬਾਜ਼ੀ ਦੇ ਨਾਲ ਇਹ ਸਾਡਾ ਧੱਕੇ ਨਾਲ ਪਰਚਾ ਹੋਇਆ ਜੀ।
ਤੁਸੀਂ ਵੀ ਪਰਚੇ ਤੋਂ ਪਹਿਲਾਂ ਕਰਾਏ ਉਹਨਾਂ ਦੇ?
ਹਾਂਜੀ, ਕਰਾਏ ਜੀ।
ਤੁਹਾਡੇ ਵੱਲੋਂ ਕੋਈ ਪਰਚੇ ਹੋਏ?
ਉਹਨਾਂ ਕੈਪਟਨ ਨੂੰ ਮਾਰ ਦੇਣ ਲੱਗੇ ਸੀ ਜੀ ਆਹ ਝੋਨੇ ਦੇ ਵਿੱਚ ਸਾ- ਪਿਛਲੇ ਸਾਲ ਇਹੋ ਮਹੀਨਾ ਸੀ, ਉਹ ਧੂ ਕੇ ਲੈ ਗਏ ਆ ਤੇ ਜਦੋਂ ਉਹਨਾਂ ਨੂੰ ਧੂ ਕੇ ਲੈ ਗਏ ਆ ਤੇ ਲੋਕਾਂ ਨੇ ਛਡਾਇਆ, ਨਹੀਂ ਤੇ ਮ- ਮਾਰ ਹੀ ਦੇਣ ਲੱਗੇ ਸੀ ਜੀ।
ਹੂੰ ਇਸੇ ਸਿਆਸ ਇਸੇ ਰੰਜਿਸ਼ਬਾਜੀ ਕਰਕੇ ਤੁਹਾਡੇ ਜਿਹੜਾ ਝੂਠੇ ਇਲਜ਼ਾਮ ਲਗਾਏ ਜਾ ਰਹੇ ਆ।
ਹਾਂ ਹਾਂਜੀ, ਇਸੇ ਬਾਜ ਕਰਕੇ ਝੂਠੇ ਇਲਜ਼ਾਮ ਲੱਗਦੇ ਜਾਂਦੇ ਆ।
ਠੀਕ ਹੈ।
ਜੀ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਆ।
ਹੂੰ
ਕੋਈ ਕੈਪਟਨ ਦੀ ਇਹੋ ਜੀ ਕੋਈ ਹਰਕਤ ਨਹੀਂ ਗੀ ਜੀ। ਉਹਦੀਆਂ ਅੱਠ ਭੈਣਾਂ ਜੇ, ਤਿੰਨ ਭਰਾ ਨੇ, ਅੱਠਾਂ ਭੈਣਾਂ ਦੀਆਂ ਕਿੰਨੀਆਂ ਬੇਟੀਆਂ ਨੇ, ਉਹਨਾਂ ਦੀਆਂ ਨੌਹਾਂ ਆ, ਸਾਰਿਆਂ ਦੇ ਅਸੀਂ ਫਰਜ਼ ਪੂਰੇ ਕਰਦੇ ਆ। ਆਉਂਦੇ ਜਾਂਦੇ ਸਾਡੇ ਘਰ ਅੱਜ ਵੀ ਵੀਹ ਪ੍ਰਾਹੁਣੇ ਬੈਠੇ ਆ। ਸਾਡੇ ਘਰ ਹਰ ਹਰ ਵੇਲੇ ਇਹੋ ਕੁਛ ਰਹਿੰਦਾ ਆ। ਉਹਨਾਂ ਨੌਹਾਂ ਨੂੰ, ਉਹਨਾਂ ਬੇਟੀਆਂ ਨੂੰ, ਉਹਨਾਂ ਦੋਹਤੀਆਂ ਨੂੰ ਨਹੀਂ ਅਸੀਂ ਕੁਛ ਕਿਹਾ। ਅੱਜ ਉਹਨੇ ਇੱਕ ਭੈਣ ਦੀ ਪੋਤਰੀ ਹੱਥੀਂ ਪਾਲ ਕੇ ਸਾਰਾ ਕੁਛ ਕਰਕੇ ਉਹਦੇ ਨਾਲ ਇੰਨਾ ਧੱਕਾ ਕਰਨਾ ਸੀ। ਐਡਾ ਕਦੇ ਉਹ ਧੱਕਿਆ ਬੰਦਾ ਥੋੜਾ, ਇੰਨਾ ਮੰਨਿਆ ਪਰਮੰਨਿਆ ਬੰਦਾ ਦੁਨੀਆ ਦੇ, ਤੇ ਜਿਹੜਾ ਉਹਦੇ ਨਾਲ ਇੰਨਾ ਤੇ ਧੱਕਾ ਹੋ ਗਿਆ ਜੀ।
ਉਹਦੀ ਮਾਂ ਵੀ ਇਹ ਇਹ ਕਹਿ ਰਹੀ ਆ ਵੀ ਮੇਰੇ ਨਾਲ ਵੀ ਦਸ ਸਾਲ ਪਹਿਲਾਂ ਮਤਲਬ ਇਦਾਂ ਦੀ ਹਰਕਤ ਕੀਤੀ ਸੀ, ਜਿਹਦਾ ਬਾਅਦ ਚ ਅਹ, ਅਹ, ਜਾ ਕੇ ਅਹ, ਥਾਣੇ ਵਿੱਚ ਜਾ ਕੇ ਰਾਜੀਨਾਮਾ ਬਾਅਦ 'ਚ ਹੋਇਆ। ਕੋਈ ਇਹੋ ਜਿਹੀ ਗੱਲ ਹੋਈ ਪਹਿਲਾਂ?
ਨਾ, ਨਹੀਂ ਸਰ, ਉਹ ਨਹੀਂ ਹੋਈ। ਉਹ ਸਾਡੀ ਨਾਨ ਜਿਉਂਦੀ ਸੀ, ਉਹਦਾ ਘਰ ਬਾਹਰ ਸੀ, ਨਾਨ ਸਾਡੇ ਕੋਲ ਰਹਿੰਦੀ, ਅਸੀਂ ਉਹਦੇ ਕੋਲ ਰਹਿੰਦੇ ਹਾਂ। ਹਰ ਵੇਲਾ ਸਾਡਾ ਇੱਕੋ ਚੁੱਲ੍ਹਾ ਚੌਂਕਾ ਏ।
ਹੂੰ
ਉਹ ਉਹ ਸਿਰਫ ਇੱਥੇ ਹੀ ਘਰ ਬਣਾਉਣ ਡਏ ਪਏ ਹਾਂ ਉਦੋਂ, ਸਾਡਾ ਉਧਰ ਹੀ ਸਾਡੀ ਵਸੋਂ ਹੀ ਉਧਰ ਰਹਿੰਦੇ ਹਾਂ। ਪੌੜੀ ਲੈਣ ਗਏ ਆ, ਪੌੜੀ ਲੈਣ ਨੂੰ ਗਏ, ਉਹ ਪੌੜੀ ਨਹੀਂ ਦਿੰਦੀ। ਇਹ ਆਂਦਾ ਵੀ ਮੈਂ ਆਪੇ ਭੈਣ ਨੂੰ ਕਹਿ ਦੂੰਗਾ। ਉਹ ਉਹਦੇ ਗਲ ਪੈ ਗਈ, ਉਹਨੇ ਅੱਗੋਂ ਅਹ, ਧੱਕਾ ਕੀਤਾ।
ਹੂੰ
ਅਹ, ਕੁਛ ਗੱਲ ਹੀ ਨਹੀਂ ਇਹੋ ਜੀ।
ਫਿਰ ਕੀ ਲੱਗਦਾ ਮੋਢਾ ਵਰਤੇ ਜਾ ਰਿਹਾ ਜਿਹੜੀ ਦੂਜੀ ਪਾਰਟੀ ਦਾ ਜੇ ਕਿਸੇ ਵੱਲੋਂ?
ਅਸੀਂ ਇਹੋ ਚਾਹੁੰਦੇ ਹਾਂ ਵੀ ਸਾਡਾ ਫੈਸਲਾ ਹੋਣਾ ਚਾਹੀਦਾ ਆ। ਮੈਂ ਉਹਨਾਂ ਉਹਦੀ ਭੂਆ ਹਾਂ, ਕੁਲਦੀਪ ਸਿੰਘ ਦੀ ਮੈਂ ਭੈਣ ਆ, ਤੇ ਅਸੀਂ ਆਪਣੇ ਘਰ ਕੋਈ ਜੱਟ ਨਹੀਂ ਆਉਣਾ ਚਾਹੀਦਾ ਸਾਡੇ ਵਿੱਚ।
ਹੂੰ ਹੂੰ
ਜਿਹੜੇ ਜੱਟ ਉਹਨਾਂ ਦੇ ਪਹਿਲਾਂ ਪੈਲੀ ਦਾ ਝਗੜਾ ਆ, ਉਹ ਆ ਕੇ ਸਪੋਰਟ ਕਰਦੇ ਆ। ਅਸੀਂ ਭੈਣ ਭਰਾ ਆਪਣੇ ਬਹਿ ਕੇ ਆਪਣਾ ਰਾਜੀਨਾਮਾ ਕਰੀਏ। ਅਸੀਂ ਬਸ ਇਹੋ ਇਨਸਾਫ।
ਪਰ ਜਿਹੜਾ ਹੁਣ ਕੁੜੀ ਨੇ ਜਿਹੜੇ ਇਲਜ਼ਾਮ ਲਾਤੇ, ਪਰਚਾ ਦਰਜ ਹੋ ਗਿਆ, ਉਹਦਾ ਕੀ ਕਹਿਣਾ ਚਾਹੁੰਦੇ ਤੁਸੀਂ?
ਪਰਚਾ ਆਪਾਂ ਉਹਨਾਂ ਦਾ ਕੈਂਸਲ ਕਰਾਈਏ।
ਕਿੱਦਾਂ ਦੀ ਉਹ ਪ- ਕਿਸ- ਕਿੱਦਾਂ ਦਾ ਇਹਨਾਂ ਸੁਭਾਅ, ਕਿੱਦਾਂ ਦਾ ਕੈਪਟਨ ਸਾਹਿਬ ਦਾ, ਕੀ ਲੱਗਦਾ ਵਾ ਵੀ ਇਹ ਕੰਮ ਕੀਤਾ ਗਲਤ ਹੈ?
ਠੀਕ ਹੈ। ਸਾਡਾ ਸਾਡੇ ਉਹਨਾਂ ਨੇ ਮਾਮਾ ਜੀ ਨੇ ਸਾਡੇ ਵਿਆਹ ਵੀ ਕੀਤੇ ਆ। ਅਸੀਂ ਜਵਾਨੀ ਵੇਲੇ ਉਹਨਾਂ ਦੇ ਵੀ ਜਵਾਨੀ ਰਹੀ ਤੇ ਸਾਡੇ ਤੇ ਵੀ ਰਹੀ। ਸਾਨੂੰ ਤੇ ਕੋਈ ਉਹਨਾਂ ਕੋਈ ਟੀਚਰ ਮਜ਼ਾਕ ਕੋਈ ਕੀਤੀ ਨਹੀਂ ਆ।
ਹੂੰ
ਸਾਡਾ ਮਾਂ ਪਿਓ ਬਣ ਕੇ ਰਹੇ ਆ। ਅਸੀਂ ਕਿੱਦਾਂ ਕਹਿ ਦਈਏ ਵੀ ਸਾਡਾ ਅੱਜ ਮਾਮਾ ਮਾੜਾ?
ਹੂੰ ਫਿਰ ਕਿਉਂ ਮਤਲਬ ਇੱਥੇ ਇਲਜ਼ਾਮ ਲਗਾਏ ਜਾ ਰਹੇ ਆ?
ਉਹ ਇਲਜ਼ਾਮ ਆ ਵੀ ਉਹ ਉਹਦਾ ਡੈਡੀ ਉਹਨਾਂ ਨਾਲ ਕੰਮ ਕਰਦਾ ਆ ਤੇ ਉਹ ਜੱਟ ਉਹਨਾਂ ਦੀ ਸਪੋਰਟ, ਉਹ ਪੈਸੇ ਦੇਈ ਜਾਂਦੇ, ਨਸ਼ਾ ਪੱਤਾ ਖਾਂਦਾ ਸਾਡਾ ਭਰਾ, ਪੈਸੇ ਦੇਈ ਜਾਂਦੇ ਤੇ ਪੈਸੇ ਦੇ ਲਾਲਚ ਨਾਲ ਹੀ।
ਹੂੰ
ਬਚਨ ਸਿੰਘ ਸਰਪੰਚ ਸਾਬਕਾ ਪਿੰਡ ਕਸੇਲ। ਕੈਪਟਨ ਗੁਰਮੀਤ ਸਿੰਘ ਇੱਕ ਸੱਚਾ ਸੁੱਚਾ ਆਮ ਆਦਮੀ ਪਾਰਟੀ ਦਾ ਵਰਕਰ ਆ।
ਹੂੰ।
ਬਾਕੀ ਇਹਦੀ ਛਵੀ ਨੂੰ ਸਿਰਫ ਥੱਲੇ ਗਰਾਊਂਡ ਕਰਕੇ, ਇਹਨੂੰ ਥੱਲੇ ਵਿਖਾਉਣ ਕਰਕੇ ਇਹ ਤੇ ਜਿਹੜੇ ਇਲਜ਼ਾਮ, ਇਹ ਤੇ ਪਰਚਾ ਜੋ ਹੋਇਆ ਉਹ ਸਿਆਸੀ ਪਰਚਾ ਕੀਤਾ ਗਿਆ, ਰਾਜਨੀਤਿਕ ਪਰਚਾ ਕੀਤਾ ਗਿਆ।
ਹੂੰ
ਇਹਦੇ ਵਿੱਚ ਕੈਪਟਨ ਗੁਰਮੀਤ ਸਿੰਘ ਬਿਲਕੁਲ ਬੇਕਸੂਰ ਆ, ਉਹਦੇ ਨਾਲ ਬਿਲਕੁਲ ਜੋ ਹੋਇਆ ਉਹ ਧੱਕਾ ਆ।
ਲੱਗਦਾ ਨਹੀਂ ਮੌਜੂਦਾ ਪਾਰਟੀ ਦਾ ਬੰਦਾ ਤੇ ਕਹਦੇ ਉਹਦੇ ਤੇ ਧੱਕਾ ਹੋ ਗਿਆ ਸਿਆਸੀ, ਮੌਜੂਦਾ ਪਾਰਟੀ ਉਹਨਾਂ ਦੀ ਹੈ, ਪਾਰਟੀ ਦਾ ਹੀ ਵਰਕਰ ਆਮ ਆਦਮੀ ਦਾ।
ਪਾਰਟੀ ਦਾ ਵਰਕਰ ਤੇ ਹੈਗਾ ਉਹਨਾਂ ਦਾ, ਸਿਆਸੀ ਪਾਰਟੀ ਦਾ ਮੈਂ ਕੀ ਕਹਿ ਸਕਦਾ ਕਿ ਵਰਕਰ ਬੰਦੇ ਹੈਗੇ ਹੀ ਆ ਜਿਹੜੇ ਉਹਨਾਂ ਦੇ ਉਲਟੇ, ਇਹਦੇ ਉਲਟੀ ਆ ਆਮ ਆਦਮੀ ਪਾਰਟੀ ਦੇ ਹੀ।
ਤੁਸੀਂ ਅਕਸਰ ਕਿੱਦਾਂ ਤੁਸੀਂ ਜਿੱਦਾਂ ਕਹਿ ਰਹੇ ਵੀ ਇਹ ਬੜੀ ਸਾਫ ਸੁਥਰਾ ਬੰਦਾ ਵਾ, ਪਿੰਡ 'ਚ ਕੋਈ ਹੈ ਜਿੱਦਾਂ?
ਨਾ ਨਾ, ਅੱਜ ਤੱਕ ਤੋਂ ਪਹਿਲਾਂ ਆਪਾਂ ਕੋਈ ਕੈਪਟਨ ਗੁਰਮੀਤ ਸਿੰਘ ਕੋਈ ਇਹੋ ਜਿਹੀ ਕਾਰਵਾਈ ਕੋਈ ਨਹੀਂ ਸੁਣੀ, ਨਾ ਕਰ ਹੀ ਸਕਦਾ, ਨਾ ਇਹ ਕਰੂਗਾ ਹੀ, ਨਾ ਪਹਿਲਾਂ ਕੀਤਾ, ਨਾ ਹੁਣ ਕੀਤਾ, ਨਾ ਅੱਗੇ ਕਰੂਗਾ, ਕਿਉਂ ਬੰਦਾ
ਹੂੰ ਹੂੰ
ਕੀ ਇਨਸਾਫ ਕੀ ਇਨਸਾਫ ਚਾਹੁੰਦੇ?
ਸਾਫ ਸੁਥਰਾ। ਅਸੀਂ ਇਨਸਾਫ ਚਾਹੁੰਦੇ ਜਿਹੜਾ ਉੱਤੇ ਪਰਚਾ ਨਜਾਇਜ਼ ਹੋਇਆ ਉਹ ਕੈਂਸਲ ਕੀਤਾ ਜਾਵੇ ਤੇ ਜਿਹੜੇ ਉਹਨਾਂ ਦੇ ਬੰਦੇ ਸੀ ਜਿਨ੍ਹਾਂ ਨੇ ਨਜਾਇਜ਼ ਕਰਾਇਆ ਉਹਨਾਂ ਦੋਸ਼ੀ ਕਰਾਰ ਦਿੱਤਾ ਜਾਵੇ।
ਕੀ ਲੱਗਦਾ ਕਿ ਇਹ ਕੁੜੀ ਨੂੰ ਜਾਂ ਉਹਦੇ ਪਰਿਵਾਰ ਨੂੰ ਵਰਤਿਆ ਜਾ ਰਿਹਾ ਕਿਸੇ ਵੇ- ਕਿਸੇ ਵੱਲੋਂ?
ਉਹ ਤੇ ਤੁਹਾਨੂੰ ਪਤਾ ਹੀ ਆ ਵੀ ਗਰੀਬ ਪਰਿਵਾਰ ਆ, ਉਹ ਪੈਸਾ ਪੈਸਾ ਨਹੀਂ ਵਰਤਿਆ ਗਿਆ ਵਾ।
ਹੂੰ ਹੂੰ
ਬਾਕੀ ਉਹ ਇਹ ਆਪਣੇ ਤੌਰ ਤੇ ਨਾ ਮਾਵਾਂ ਧੀਆਂ ਨਾ ਉਹ ਬੰਦਾ ਕੁਝ ਨਹੀਂ ਕਰ ਸਕਦਾ, ਕਿਉਂ ਤੇ ਸਾਡੇ ਦਾ ਪਿਆਰ ਹੀ ਬੜਾ ਉਸ ਪਰਿਵਾਰ ਨਾਲ।
ਹੂੰ ਦਾਦੇ ਕਹਿੰਦੇ ਬ- ਬੜੇ ਚਿਰ ਦਾ ਕਹਿੰਦੇ ਪਰਿਵਾਰ ਆ ਵੀ ਪਾਲਣ ਡਿਆ ਕੈਪਟਨ ਦਾ।
ਇਹ ਕੈਪਟਨ ਦਾ ਹੀ ਕੰਮ ਆ, ਸਾਰੇ ਭੈਣ ਭਰਾ ਜਿੰਨੇ ਭੈਣਾਂ ਦਾ ਚਿਰ ਵਿਆਹ ਕੀਤੇ, ਸਾਰਾ ਕੁਝ ਕੀਤਾ, ਕਿ ਉਹ ਇਹ ਫੌਜ 'ਚ ਹੀ ਇਹਦੇ ਕੋਲ ਚਾਰ ਰੁਪਈਏ ਹੈਗੇ ਸੀ, ਦੂਜੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪੈਸੇ ਹੁੰਦੇ ਨਹੀਂ, ਇਹਨੇ ਸਾਰੀਆਂ ਭੈਣਾਂ ਦਾ ਪ੍ਰੇਮੀਆਂ ਤੱਕ ਹੀ ਵਿਆਹ ਕੀਤੇ ਨੇ।
ਠੀਕ ਹੈ।
ਕੈਪਟਨ ਗੁਰਮੀਤ ਸਿੰਘ ਸੱਤ ਸੱਤ ਵਜੇ ਸਾਡੇ ਘਰ ਆਏ ਸੀ।
ਅੱਛਾ।
ਉਸ ਉਸ ਟਾਈਮ ਮੇਰੇ ਮਾਤਾ ਘਰ ਵਿੱਚ ਮੌਜੂਦ ਸੀ ਅਤੇ ਮੰਮੀ ਮੱਸਿਆ 'ਤੇ ਚੱਲੇ ਸੀ ਅਤੇ ਇਹ ਮੰਮਾ ਮੈਨੂੰ ਕਹਿੰਦੇ ਕਿ ਹੈਪੀ ਤੂੰ ਵੀ ਜਾਣਾ ਵਾ, ਤਿਆਰ ਹੋ ਜਾ।
ਹੂੰ ਹੂੰ
ਅਤੇ ਮੈਂ ਕਿਹਾ ਠੀਕ ਹੈ।
ਹੂੰ
ਅਤੇ ਉਹ ਕਹਿੰਦੇ ਨਹੀਂ, ਅੱਜ ਇਹਨੇ ਮੱਸਿਆ 'ਤੇ ਨਹੀਂ ਜਾਣਾ, ਅੱਜ ਇਹਨੂੰ ਮੈਂ ਪੜ੍ਹਾਉਣਾ ਵਾ।
ਹੂੰ
ਅਤੇ ਫਿਰ ਇੱਦਾਂ ਕਿਤਾਬਾਂ ਕਤੂਬਾਂ ਕੱਢ ਕੇ ਦਿੱਤੀਆਂ ਮੰਮੀ ਨੇ ਇੰਗਲਿਸ਼ ਦੀਆਂ ਅਤੇ ਜਿੰਨਾ ਤੱਕ ਮੰਮੀ ਘਰੇ ਸੀ ਉਹਨਾਂ ਤੱਕ ਮੈਨੂੰ ਪੜ੍ਹਾਉਂਦੇ ਰਹੇ।
ਹੂੰ
ਬਾਅਦ ਵਿੱਚ ਮੰਮੀ ਮੱਸਿਆ 'ਤੇ ਚਲ ਗਏ ਅਤੇ ਫਿਰ ਮੈਨੂੰ ਕਹਿੰਦੇ ਕਿ ਬਾਹਰਲਾ ਦਰਵਾਜ਼ਾ ਬੰਦ ਕਰ।
ਹੂੰ
ਫਿਰ ਦਰਵਾਜ਼ੇ ਬੰਦ ਕਰਵਾਏ, ਅੰਦਰਲਾ ਵੀ ਬਾਹਰਲਾ ਵੀ, ਬੱਤੀਆਂ ਬੰਦ ਕਰਵਾਈਆਂ ਗਈਆਂ। ਫਿਰ ਇੱਦਾਂ ਮੇਰੇ ਨਾਲ ਗੰਦੀਆਂ ਗੱਲਾਂ ਕੀਤੀਆਂ ਗਈਆਂ, ਗਲਤ ਹਰਕਤਾਂ ਕੀਤੀਆਂ ਗਈਆਂ, ਮੇਰੇ ਨਾਲ ਛੇੜਖਾਨੀਆਂ ਕੀਤੀਆਂ ਗਈਆਂ।
ਹੂੰ
ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮੇਰੇ ਨਾਲ ਇੱਦਾਂ ਦੀਆਂ ਹਰਕਤਾਂ ਕੀਤੀਆਂ ਗਈਆਂ।
ਹੂੰ
ਅਤੇ ਫਿਰ ਮੈਨੂੰ ਫਿਰ ਇਹ ਆਪਣੇ ਘਰੇ ਚਲ ਗਏ ਇੱਕ ਵਜੇ ਅਤੇ ਫਿਰ ਮੈਂ ਸਿਲਾਈ 'ਤੇ ਚਲ ਗਈ ਅਤੇ ਫਿਰ ਇਹ ਵਾਪਸ ਆਏ ਆਪਣੇ ਘਰ ਤੋਂ। ਫਿਰ ਇਹਨਾਂ ਮੈਨੂੰ ਸਿਲਾਈ ਤੋਂ ਆਵਾਜ਼ ਮਾਰੀ, ਕਹਿੰਦੇ ਤੇਰੀ ਮੰਮੀ ਦਾ ਫੋਨ ਆਉਣ ਡਿਆ, ਗੱਲ ਕਰ ਲਾ, ਅਤੇ ਮੈਂ ਆ ਗਈ। ਅਤੇ ਫਿਰ ਫਿਰ ਬੂਹੇ ਖੁਲ੍ਹਵਾਏ। ਫਿਰ ਦੋ ਕੁ ਵਜੇ ਮੇਰੇ ਡੈਡੀ ਘਰ ਆਏ ਸਬਜ਼ੀ ਦੇਣ।
ਹੂੰ
ਫਿਰ ਉਹ ਸਬਜ਼ੀ ਦੇ ਕੇ ਵਾਪਸ ਹੀ ਚਲ ਗਏ। ਫਿਰ ਮੈਂ ਉਹਨਾਂ ਦੇ ਮਗਰ ਚਲ ਗਈ। ਫਿਰ ਮੈਂ ਡੈਡੀ ਨੂੰ ਕਿਹਾ, ਡੈਡੀ ਮਾਮਾ ਮੇਰੇ ਨਾਲ ਇੱਦਾਂ ਦੀਆਂ ਗੰਦੀਆਂ ਗੱਲਾਂ ਕਰਦਾ ਵਾ, ਜਾਂ ਉਹਨੂੰ ਘਰੋਂ ਕੱਢ ਜਾ ਜਾਂ ਮੈਂ ਗੁਆਂਢੀਆਂ ਘਰ ਚਲ ਜਾਂਦੀ ਹਾਂ। ਡੈਡੀ ਕਹਿੰਦਾ ਕਿ ਤੂੰ ਗੁਆਂਢੀਆਂ ਘਰ ਚਲ ਜਾ। ਫਿਰ ਮੈਂ ਗੁਆਂਢੀਆਂ ਘਰ ਜਾ ਕੇ ਗੁਆਂਢੀਆਂ ਨੂੰ ਸਾਰੀ ਗੱਲਬਾਤ ਦੱਸੀ।
ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਆ?
ਪਿੰਡ ਕਸੇਲਾ, ਮੇਰਾ ਨਾਮ ਮਲਕੀਤ ਕੌਰ ਹੈ। ਤੇ
ਇਹ ਕੀ ਗੱਲਬਾਤ ਹੋਈ ਜਿਹੜੀ ਕੈਪਟਨ ਗੁਰਮੀਤ ਸਿੰਘ ਦੇ ਨਾਲ?
ਹਾਂਜੀ, ਉਹ ਗੱਲਬਾਤ ਹੋਈ ਵੀ ਸਵੇਰੇ ਸੱਤ ਵਜੇ ਆਏ ਸੀ। ਮੈਂ ਮੱਸਿਆ ਜਾਣਾ ਸੀ, ਗੁੜੀਆ ਨੂੰ ਆਖਿਆ ਤਿਆਰ ਹੋ ਤੇ ਕਹਿੰਦੇ ਨਹੀਂ ਜਾਣਾ।
ਹਾਂ।
ਤੇ ਉਹ ਕਹਿੰਦੇ ਕਿ ਨਹੀਂ ਜਾਣਾ ਤੇ ਮੈਂ ਕਿਹਾ ਕਿ ਚਲੋ ਠੀਕ, ਕਹਿੰਦੇ ਇਹਦੀ ਕਿਤਾਬ ਦੇ ਜਾਓ, ਮੈਂ ਪੜ੍ਹਾਉਣਾ ਵਾ।
ਹੂੰ
ਤੇ ਹਾਂਜੀ, ਪੜ੍ਹਾਉਣ ਦੇ ਬਹਾਨੇ ਇਹਨਾਂ ਨੇ ਮੇਰੇ ਤੋਂ ਰੱਖ ਲਈ ਆ ਤੇ ਮਗਰੋਂ ਵੀ ਤਾਂ ਗੰਦੀਆਂ ਛੇੜਖਾਨੀਆਂ ਗੱਲਾਂ ਕਰਦੇ ਰਹੇ ਆ।
ਹੂੰ
ਦਸ ਸਾਲ ਪਹਿਲਾਂ ਇਹਨਾਂ ਮੇਰੇ ਨਾਲ ਵੀ ਇਸ ਤਰ੍ਹਾਂ ਵੀ ਕੀਤੀ ਸੀ, ਮੇਰੇ ਗਲ ਪਿਆ ਸੀ, ਮੈਨੂੰ ਥੱਲੇ ਢਾਇਆ ਸੀ, ਅਸੀਂ ਥਾਣਿਓਂ ਥਾਣੀ ਹੋਏ ਸਾਂ।
ਹਾਂ।
ਤੇ ਹਾਂਜੀ, ਸਾਡਾ ਥਾਣੇ ਦੇ ਵਿੱਚ ਹੀ ਮੁੜ ਕੇ ਫੈਸਲਾ ਹੋਇਆ, ਪੈਰੀਂ ਪਿਆ, ਪੱਗ ਪੁੱਗ ਰੱਖੀ ਸੀ ਉਦੋਂ ਤੇ ਸਾਰਾ ਕੁਛ ਹੋ ਗਿਆ ਸੀ।
ਉਹ ਤੇ ਕਹਿੰਦੇ ਆ ਵੀ ਮੇਰੇ ਤੇ ਉਹਨਾਂ ਦੇ ਪਰਿਵਾਰ ਕਹਿੰਦਾ ਵੀ ਨਜਾਇਜ਼ ਹੀ ਇਲਜ਼ਾਮ ਲਗਾਏ ਜਾ ਰਹੇ ਸਾਡੇ ਤੇ।
ਨਾ ਜੀ ਨਾ ਜੀ ਨਾ ਜੀ, ਨਜਾਇਜ਼ ਕੋਈ ਨੀ ਗਾ।
ਕਹਿੰਦੇ ਅਸੀਂ ਮੀਟਿੰਗ ਤੇ ਬੈਠੇ ਹਾਂ ਕਹਿੰਦੇ।
ਜਿਵੇਂ ਮਰਜ਼ੀ ਉੱਥੇ ਥਾਣੇ ਦੇ ਵਿੱਚ ਪੁੱਛ ਸਕਦੇ ਵੀ ਅਸੀਂ ਇਸ ਉਦੋਂ ਇੱਥੇ ਫੈਸਲਾ ਹੋਇਆ ਸੀਗਾ ਸਾਡਾ।
ਲੜਕੀ ਦਾ ਉਹ ਜੀ ਛੇੜਖਾਨੀ ਦਾ ਹੀ ਆ ਜੀ, ਉਹਨੇ ਅਹ, ਮਤਲਬ ਗਲ ਗਲਤ ਹਰਕਤਾਂ ਕੀਤੀਆਂ ਤੇ ਉਹਨੇ ਮੁੜ ਕੇ ਸਾਨੂੰ ਆ ਕੇ ਦੱਸਿਆ ਪੰਚਾਇਤ ਨੂੰ। ਫਿਰ ਅਸੀਂ ਉਹਨਾਂ ਦੇ ਨਾਲ ਗਏ ਉੱਥੇ ਥਾਣੇ, ਉੱਥੇ ਉਹਦਾ ਪਰਚਾ ਹੋਇਆ ਉੱਥੇ।
ਅੱਛਾ ਜੀ।
ਹਾਂਜੀ।
ਪਰ ਉਹਦੇ ਪਰਿਵਾਰ ਵੱਲੋਂ ਕਿਹਾ ਗਿਆ ਵੀ ਸਾ- ਉਹ ਤੇ ਉਸ ਵੇਲੇ ਹਾਜ਼ਰ ਹੀ ਨਹੀਂ, ਉਹ ਤੇ ਮੀਟਿੰਗ ਦੇ ਵਿੱਚ ਹੀ ਉੱਥੇ ਗਿਆ ਹੀ ਨਹੀਂ ਕੁੜੀ ਦੇ ਘਰ।
ਕਿਹੜੀ ਮੀਟਿੰਗ ਜੀ? ਉੱਥੇ ਕੋਈ ਫੁਟੇਜ ਤੇ ਹੋਊਗੀ ਕੈਮਰੇ ਕੂਮਰਿਆਂ ਦੀ, ਕਿੱਥੇ ਗਿਆ ਮੀਟਿੰਗ ਤੇ, ਕੋਈ ਤੇ ਉਹਦਾ ਪ੍ਰੂਫ ਹੋਊਗਾ ਹੀ।
ਅੱਛਾ ਜੀ।
ਹਾਂਜੀ। ਇਹ ਥਾਣੇ ਅਸੀਂ ਇਹ ਇਹ ਗੱਲ ਉਦੋਂ ਵੀ ਚੱਲੀ ਥਾਣੇ, ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ, ਉਹ ਕਹਿੰਦਾ ਸੀ ਮੈਂ ਨਾ ਉਹਨਾਂ ਦੇ ਘਰੋਂ ਦਸ ਵਜੇ ਚਲੇ ਗਿਆ।
ਹੂੰ
ਮੈਂ ਕਿਹਾ ਤੂੰ ਮੈਨੂੰ ਦਸ ਵਜੇ ਦੇ ਲੈ ਕੇ ਨਾ, ਮਤਲਬ ਦਸ ਵਜੇ ਤੋਂ ਬਾਅਦ ਹੀ ਕੋਈ ਫੁਟੇਜ ਦਿਖਾ ਦੇ ਵੀ ਜਿੱਥੇ ਤੂੰ ਘਰ ਨੂੰ ਜਾਂਦਾ ਆਪਣੇ। ਆਂਦਾ ਮੇਰੇ ਘਰੇ ਮੀਟਿੰਗ ਆ, ਤੇ ਉਹਦੇ ਘਰ ਦੇ ਆਲੇ ਦੁਆਲੇ ਸਾਰੇ ਕਿਤੇ ਕੈਮਰੇ ਲੱਗੇ ਆ।
ਹੂੰ ਹੂੰ
ਅਸੀਂ ਉਹਨੂੰ ਦੋ ਦਿਨ ਦਾ ਟਾਈਮ ਦਿੱਤਾ ਸੀ ਵੀ ਤੂੰ ਦੋ ਦਿਨਾਂ ਦੇ ਵਿੱਚ ਵਿੱਚ ਇਹ ਸਾਬਤ ਕਰ ਦੇ ਵੀ ਮੈਂ ਘਰ ਚਲ ਗਿਆ ਦਸ ਵਜੇ ਤੋਂ ਬਾਅਦ।
ਅੱਛਾ। ਹੂੰ
ਬਲ ਹਾਲਾਂਕਿ ਉਹ ਗਿਆ ਉੱਥੋਂ ਇੱਕ ਵਜੇ ਉੱਠ ਕੇ ਉਹਨਾਂ ਦੇ ਘਰੋਂ, ਕੁੜੀ ਦੇ ਘਰੋਂ।
ਹੂੰ ਹੂੰ
ਜਾਂ ਤੇ ਉਹ ਜੇ ਸੱਚਾ ਹੁੰਦਾ ਤੇ ਆਪਣਾ ਪ੍ਰੂਫ ਦੇ ਦਿੰਦਾ ਉੱਥੇ ਵੀ ਮੈਂ ਦਸ ਵਜੇ ਉਹਨਾਂ ਦੇ ਘਰੋਂ ਉੱਠ ਕੇ ਚਲ ਗਿਆ ਵਾਂ।
ਸਰ, ਉਹ ਕਹਿੰਦੇ ਆ ਵੀ ਪੈਲੀ ਦਾ ਝਗੜਾ ਕਰਕੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਫੈਸਲਾ ਕਰਨ ਵਾਸਤੇ।
ਪੈਲੀ ਦਾ ਝਗੜਾ ਉਹਨਾਂ ਨਾਲ ਗਰੀਬਾਂ ਨਾਲ ਸੀ, ਉਹਨਾਂ ਦੇ ਪਰਿਵਾਰ ਜੀ, ਉਹਨਾਂ ਦੇ ਆਖੇ ਤੇ ਉਹ- ਉਹਨਾਂ ਦਾ ਪਰਿਵਾਰ ਆ, ਉਹਨਾਂ ਨੇ ਕਾਹਤੋਂ ਇਦਾਂ ਕਰਨਾ ਜੀ? ਪੈਲੀ ਦਾ ਝਗੜਾ ਤੇ ਹੋਰ ਕਿਸੇ ਨਾਲ ਉਹਨਾਂ ਦਾ ਪਿੰਡ 'ਚ, ਉਹ ਵੀ ਨਜਾਇਜ਼ ਪੈਲੀ ਦੱਬੀ ਆ ਪੰਚਾਇਤ ਦੀ, ਪੰਚਾਇਤ ਦੀ ਤੇ ਨਾਲ ਉਹ ਬਾਬਾ ਜੀ ਆਪਣੇ ਇੱਥੇ ਲਾਲ ਸਿੰਘ, ਉਹਨਾਂ ਦੀ ਕੁਝ ਪੈਲੀ ਆ, ਉਹ ਦੱਬੀ ਆ, ਉਹਦੇ ਕਰਕੇ ਉਹ ਜਾਣ ਕੇ ਕਹੀ ਜਾਂਦਾ ਵੀ ਪੰਚਾਇਤ ਨਾਲ ਧੱਕਾ ਕਰਦੀ ਜੇ ਉਹ।
ਅੱਛਾ ਜੀ। ਹੂੰ।
ਹਾਲਾਂਕਿ ਉਹ ਤਾਂ ਇੱਕ ਵੱਖਰਾ ਮਸਲਾ ਆ ਤੇ ਇਹ ਜਿਹੜਾ ਮਸਲਾ ਵੱਖਰਾ ਹੈ ਜੀ।
ਜੀ। ਜਿਹੜਾ ਵੀਰ ਜੀ ਪਰਚਾ ਦਰਜ ਹੋਇਆ ਉਹਨਾਂ ਦੇ, ਮਤਲਬ ਉਹ ਕਹਿ ਰਹੇ ਕਿ ਨਜਾਇਜ਼ ਦਰਜ ਕਰਵਾਇਆ ਗਿਆ, ਤੁਸੀਂ ਇਸ ਬਾਬਤ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ।
ਕਹਿੰਦੇ ਇਨਕੁਆਇਰੀ ਵੀ ਲਾਈ ਹੈ।
ਪ੍ਰਸ਼ਾਸਨ ਨੇ ਜੀ ਦੋ ਦਿਨ ਇਨਕੁਆਇਰੀ ਕੀਤੀ ਜੀ ਫੁੱਲ।
ਜੀ।
ਪ੍ਰਸ਼ਾਸਨ ਐਡਾ ਮਤਲਬ ਤੁਹਾਨੂੰ ਪਤਾ ਹੀ ਉਹਨਾਂ ਨੇ ਆਪਣੇ ਦਿਮਾਗ ਨਾਲ ਪਰਚਾ ਕਰਨਾ ਸੀ। ਉਹਨਾਂ ਦੋ ਦਿਨ ਪੂਰੀ ਇਨਕੁਆਇਰੀ ਕੀਤੀ ਆ। ਜਿੱਧਰ ਕੁੜੀ ਰੋਂਦੀ ਗਈ ਆ ਘਰ ਉਹਨਾਂ ਦੇ, ਜਿਨ੍ਹਾਂ ਦੇ ਘਰ ਰੋਂਦੀ ਗਈ ਆ, ਉਹਨਾਂ ਨੇ ਵੀ ਬਿਆਨ ਉਹਨਾਂ ਦੇ ਦਰਜ ਆ ਉੱਥੇ, ਉਹਨਾਂ ਨੇ ਬਿਆਨ ਦਿੱਤੇ ਆ। ਉਹ ਸਾਰੇ ਇੱਕੋ ਪਾਰਟੀ ਦੇ ਬੰਦੇ ਆ, ਮਤਲਬ ਜਿਹੜੀ ਸਾਡੇ ਤੋਂ ਆਪੋਜ਼ਿਟ ਪਾਰਟੀ ਹੈ ਨਾ, ਉਹਦੇ ਬੰਦੇ ਆ ਜਿਨ੍ਹਾਂ ਦੇ ਘਰੇ ਉਹ ਮਤਲਬ ਰੋਂਦੀ ਕੁੜੀ ਗਈ ਆ। ਤੇ ਜਿੰਨਾ ਜਿਹੜੀ ਜਿੰਨਾ ਘਰ ਇਹਦਾ ਪਿਓ ਕੰਮ ਕਰਦਾ, ਉਹ ਵੀ ਸਾਡੇ ਤੋਂ ਉਲਟ ਪਾਰਟੀ ਦੇ ਆ, ਉਹ ਵੀ ਆਮ ਪਾਰਟੀ ਦੇ ਆ, ਤੇ ਸਾਰੇ ਇੱਕੋ ਦੇ ਆ। ਤੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜਾ ਕੇ ਵੀ ਤੁਹਾਡੇ ਘਰ ਕੀ ਚੱਕਰ ਹੋਇਆ। ਉਹਨਾਂ ਨੇ ਮੁੜ ਕੇ ਸਾਡੇ ਘਰ ਭੇਜਿਆ ਇੱਥੇ ਵੀ ਜਦੋਂ ਇਹ ਗੱਲ ਹੋਈ ਹੈ।
ਜੀ।
ਜੇ ਕੋਈ ਪਾਰਟੀ ਬਾਜੀ ਦੀ ਗੱਲ ਹੋਵੇ ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਦੱਸਿਆ, ਤੇ ਪ- ਆਮ ਪਾਰਟੀ ਦੇ ਬੰਦੇ ਜਿਨ੍ਹਾਂ ਨੇ ਸਾਨੂੰ ਦੱਸਿਆ ਹੋਣਗੇ।
ਇਹ ਜੀ, ਕਹਿੰਦੇ ਕਿ ਰੰਜਿਸ਼ ਦੇ ਤਹਿਤ ਪਰਚਾ ਕਟਾਇਆ ਗਿਆ।
ਰੰਜਿਸ਼ ਪਤਾ ਤੇ ਲੱਗੇ ਕਿਹੜੀ।
ਕੋਈ ਰੰਜਿਸ਼ ਨਹੀਂ।
ਜੀ।
ਅਸੀਂ ਜਦੋਂ ਅੱਗੇ ਪਹਿਲੇ ਦਿਨ ਸਤਿਕਾਰ ਕਮੇਟੀ ਆਈ ਉੱਥੇ, ਅਸੀਂ ਸਤਿਕਾਰ ਕਮੇਟੀ ਦੇ ਇੱਕ ਸੀਨੀਅਰ ਮੈਂਬਰ ਨੂੰ ਆਖਿਆ ਵੀ ਤੂੰ ਸਹੁੰ ਦੇ ਦੇ ਵੀ ਕੁੜੀ ਝੂਠੀ ਹੈ।
ਜੀ ਜੀ। ਜੀ।
ਫਿਰ ਗੁਰਬਚਨ ਸਿੰਘ ਸਰਪੰਚ ਨੂੰ ਅਸੀਂ ਆਖਿਆ ਵੀ ਤੂੰ ਸਹੁੰ ਦੇ ਦੇ ਵੀ ਕੁੜੀ ਝੂਠੀ ਹੈ।
ਜੀ। ਜੀ।
ਅਗਲੇ ਦਿਨ ਚੇਅਰਮੈਨ ਸਾਹਿਬ ਆਏ, ਵਾਈਸ ਚੇਅਰਮੈਨ ਸਾਹਿਬ ਗੁਰਿੰਦਰ ਸਰਪੰਚ ਸਿੰਘ ਜੀ, ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਸਹੁੰ ਦੇ ਦਿਓ ਵੀ ਕੁੜੀ ਝੂਠੀ ਆ, ਤੇ ਅਸੀਂ
ਜੀ। ਜੀ।
ਅਸੀਂ ਨਾ ਅਸੀਂ ਅਸੀਂ ਜੇ ਆਪਣੇ ਸਾਬਕਾ ਸਰਪੰਚ ਗੁਰਬੰਸ ਸਿੰਘ, ਅਸੀਂ ਉਹ ਵੀ ਥਾਣੇ ਪਹੁੰਚ ਮੈਂ ਨੇ ਆਏ, ਉਹਦੇ ਚ ਮਾਝੇ 'ਚ ਇਹਨੂੰ ਮਿਲਿਆ ਵਾ ਕੋਈ ਅਹੁਦਾ ਇਹਨੂੰ,
ਛੱਡਿਆ
ਹਾਂਜੀ।
ਇੱਕ ਉਹ ਉਹਦੇ ਕਰਕੇ ਇਹਦੇ ਸਾਰੀ ਸਪੋਰਟ ਕਰਦੇ, ਹੋਰ ਕੋਈ ਚੱਕਰ ਨਹੀਂ ਹੈ। ਤੇ ਮੈਂ ਉਹਨਾਂ ਨੂੰ ਵੀ ਚਾਹੁੰਦਾ ਵਾਂ ਜਾਂ ਤੇ ਉਹ ਜਿਹੜੇ ਮੋਹਤਬਾਰ ਇਹਦੇ ਨਾਲ ਸਪੋਰਟ ਕਰਦੇ ਆ, ਜਾਂ ਗੁਰੂ ਗੁਰੂ ਘਰ ਆ ਜਾਣ, ਸਹੁੰ ਖਾ ਲੈਣ ਸਾਡੇ ਨਾਲ।
ਵੀ ਇਹ ਕੁੜੀ ਝੂਠੀ ਆ।
ਤੇ ਇਹ ਤੇ ਹੁਣ ਸਾਡੇ ਨਾਲ ਤੇ ਸਾਰਾ ਪਿੰਡ ਸਹੁੰ ਖਾਣ ਨੂੰ ਤਿਆਰ ਆ ਇਹ ਕੁੜੀ ਵਾਸਤੇ, ਕਿਉਂਕਿ ਉਹਨੂੰ ਕੁੜੀ ਨੇ ਕਾਹਤੋਂ ਝੂਠ ਮਾਰਨਾ ਜੀ ਤੁਸੀਂ ਆਪ।